ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਕੇਲਿਆਂ ਵਾਲਾ ਕਸਟਰਡ। ਆ ਦੋ ਕੇਲੇ ਐ ਤੇ ਹੁਣ ਆਪਾਂ ਇਹਦਾ ਕਸਟਰਡ ਬਣਾਵਾਂਗੇ। ਤੇ ਹੁਣ ਆਪਾਂ ਅੱਗ ਬਾਲਾਂਗੇ ਤੇ ਕੜਾਹੀ ਧਰਾਂਗੇ। ਅੱਧਾ ਕਿਲੋ ਦੁੱਧ ਹੈ ਤੇ ਆਪਾਂ ਥੋੜਾ ਜਿਹਾ ਵਿੱਚੋਂ ਰੱਖਾਂਗੇ ਕਸਟਰਡ ਘੋਲਣ ਵਾਸਤੇ। ਜੋ ਦੁੱਧ ਗਰਮ ਹੋ ਗਿਆ, ਫਿਰ ਆਪਾਂ ਕਸਟਰਡ ਘੋਲ ਕੇ ਪਾਵਾਂਗੇ। ਲੋ, ਦੁੱਧ ਗਰਮ ਹੋ ਗਿਆ, ਪੰਜ ਮਿੰਟ ਹੋ ਗਏ ਧਰੇ ਨੂੰ ਤੇ ਹੁਣ ਆਪਾਂ ਆਹ ਇਲਾਇਚੀਆਂ ਤੋੜ ਕੇ ਪਾਵਾਂਗੇ। ਵਧੀਆ ਉਬਾਲਾ ਆ ਗਿਆ ਦੁੱਧ ਨੂੰ। ਇੱਕ ਲੌਂਗ ਪਾਵਾਂਗੇ ਤੋੜ ਕੇ। ਲੋ, ਆਪਾਂ ਦੁੱਧ ਕੁਛ ਰੱਖ ਲਿਆ ਸੀਗਾ ਤੇ ਇਹਦੇ ਚ ਕਸਟਰਡ ਘੋਲਾਂਗੇ ਆਪਾਂ ਡੇਢ ਕੁ ਚਮਚਾ। ਠੰਡੇ ਚ ਦੁੱਧ ਚ ਘੋਲ ਗਏ ਤਾਂ ਗੰਢਾਂ ਨਹੀਂ ਵੱਜਦੀਆਂ, ਜੇ ਗਰਮ ਚ ਪਾ ਦਈਏ ਤਾਂ ਗੰਢਾਂ ਵੱਜ ਜਾਂਦੀਆਂ। ਕਸਟਰਡ ਘੋਲ ਲਿਆ ਆਪਾਂ। ਜਿਹੜਾ ਬਚਦਾ ਦੁੱਧ ਉਹ ਵੀ ਵਿੱਚ ਪਾ ਦਿਆਂਗੇ ਆਪਾਂ।
ਲਓ, ਦੁੱਧ 'ਚ ਆਪਾਂ ਕਸਟਰਡ ਪਾਤਾ ਤੇ ਦੁੱਧ ਰਿੱਝੀ ਜਾਂਦਾ। ਤੇ ਹੁਣ ਆਪਾਂ ਕੇਲਾ ਚੀਰ ਲਾਂਗੇ, ਇੱਕ ਚੀਰਾਂਗੇ, ਇੱਕ ਰੱਖ ਲਾਂਗੇ। ਦੁੱਧ ਨੂੰ ਉਬਾਲਾ ਆ ਗਿਆ, ਦੁੱਧ ਰਿੱਝੀ ਜਾਂਦਾ ਤੇ ਹੁਣ ਆਪਾਂ ਖੰਡ ਪਾਵਾਂਗੇ। ਹੁਣ ਆਪਾਂ ਦਾਖਾਂ ਪਾ ਦਿਆਂਗੇ। ਹੁਣ ਹੌਲੀ ਹੌਲੀ ਜਿਵੇਂ ਜਿਵੇਂ ਰਿੱਝੀ ਜਾਊਗਾ ਹੌਲੀ ਹੌਲੀ ਤੇ ਉਵੇਂ ਉਵੇਂ ਗਾੜਾ ਹੋਈ ਜਾਊਗਾ। ਉਹ ਆਪਣਾ ਕਸਟਰਡ ਬਣ ਗਿਆ ਤੇ ਹੁਣ ਆਪਾਂ ਲਾਵਾਂਗੇ। ਗਾੜਾ ਹੋ ਗਿਆ ਪੂਰਾ ਹੁਣ। ਹੁਣ ਆਪਾਂ ਇਹਨੂੰ ਦਸ ਕੁ ਮਿੰਟ ਰੱਖ ਲਾਂਗੇ ਠੰਡਾ ਹੋਣ ਵਾਸਤੇ। ਲਓ, ਪਾਣੀ 'ਚ ਰੱਖ ਕੇ ਆਪਾਂ ਠੰਡਾ ਕਰ ਲਿਆ। ਹੁਣ ਆਪਾਂ ਕੇਲੇ ਪਾਵਾਂਗੇ।
ਇੱਕੋ ਹੀ ਕੱਟਿਆ ਸੀ ਆਪਾਂ ਕੇਲਾ, ਇੱਕ ਰੱਖ ਲਿਆ ਸੀਗਾ। ਹੁਣ ਆਪਾਂ ਇਹਨੂੰ ਭਾਂਡੇ 'ਚ ਕੱਢ ਲਾਂਗੇ। ਹੁਣ ਉੱਤੇ ਆਪਾਂ ਚੈਰੀ ਪਾਵਾਂਗੇ। ਦੇਖੋ ਕਿੱਡਾ ਵਧੀਆ ਬਣਿਆ ਕਸਟਰਡ, ਕੇਲੇ ਪਾ ਕੇ ਬਹੁਤ ਵਧੀਆ ਬਣਿਆਗਾ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।